ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Punjabi Typing ਦੇ raavi font ਦੇ ਵਿੱਚ ਆਪਾਂ ਟਾਈਪਿੰਗ ਪ੍ਰੈਕਟਿਸ ਕਰਨ ਲੱਗੇ ਹਾਂ ਕਿ ਤੁਸੀਂ ਕਿਵੇਂ ਟਾਈਪਿੰਗ ਦੀ ਪ੍ਰੈਕਟਿਸ ਕਰਕੇ ਆਪਣੀ Punjabi Typing ਦੇ ਵਿੱਚ ਸਪੀਡ ਨੂੰ ਵਧਾ ਸਕਦੇ ਹੋ। ਆਓ ਆਪਾਂ ਇੱਕ Paragraph ਲਿਖਦੇ ਹਾਂ। ਮੈਂ ਤੁਹਾਨੂੰ ਨਾਲੇ ਡਿਕਟੇਸ਼ਨ ਵੀ ਕਰਨਾ ਆਉਂਦੀ, ਤੁਸੀਂ ਵੀ ਟਾਈਪ ਕਰੋ ਤੇ ਆਪਾਂ ਆਪਣੀ ਸਪੀਡ ਵਧਾਈਏ। ਆਓ ਲਿਖਦੇ ਹਾਂ। ਸਮਾਂ ਸਭ ਤੋਂ ਵੱਡਾ ਕੀਮਤੀ ਖਜ਼ਾਨਾ ਹੈ। ਕੋਈ ਗਵਾਚੀ ਚੀਜ਼ ਵਾਪਸ ਆ ਸਕਦੀ ਹੈ, ਪਰ ਬੀਤਿਆ ਸਮਾਂ ਕਦੇ ਵੀ ਨਹੀਂ। ਤੁਸੀਂ ਇਸ ਦੀ ਟਾਈਪਿੰਗ ਕਰੋ। ਅਗਰ ਤੁਹਾਨੂੰ ਕਿਸੇ ਅੱਖਰ ਨੂੰ ਬਣਾਉਣ ਵਿੱਚ ਪ੍ਰੋਬਲਮ ਹੋਵੇ, ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਉਸ ਦਾ ਰਿਪਲਾਈ ਦੇਵਾਂਗਾ ਤੁਹਾਨੂੰ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਆਪਾਂ ਸਮੇਂ ਤੇ ਗੱਲ ਕਰਨ ਲੱਗੇ ਹਾਂ ਕਿ ਸਮਾਂ, ਆਓ ਲਿਖਦੇ ਹਾਂ। ਇਸ ਕਰਕੇ ਸਮੇਂ ਨੂੰ ਕਦੇ ਵੀ ਨਸ਼ਟ ਨਹੀਂ ਕਰਨਾ ਚਾਹੀਦਾ। ਜਦੋਂ ਸਮਾਂ ਬੀਤ ਜਾਂਦਾ ਹੈ, ਫਿਰ ਉਹ ਮੁੜ ਕੇ ਕਦੇ ਵਾਪਿਸ ਨਹੀਂ ਮੁੜਦਾ। ਸਮਾਂ ਇੱਕ ਅਜਿਹਾ ਅਨਮੋਲ ਰਤਨ ਹੈ ਜਿਸ ਦੀ ਕੀਮਤ ਆਂਕੀ ਨਹੀਂ ਜਾ ਸਕਦੀ। ਇਸ ਕਰਕੇ ਆਪ ਜੀ ਨੂੰ ਇਸ ਦੀ ਕਦਰ ਕਰਨੀ ਚਾਹੀਦੀ। ਸਭ ਕੁਝ ਖਰੀਦਿਆ ਜਾ ਸਕਦਾ ਹੈ, ਪਰ ਸਮਾਂ ਨਹੀਂ। ਇਸ ਕਰਕੇ ਸਾਰੇ ਕੰਮ ਸਮੇਂ ਸਿਰ ਕਰ ਲੈਣੇ ਚਾਹੀਦੇ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.